ਗਜ ਦੀ ਜ਼ਮੀਨ 400 ਕਰੋੜ ਦੀ ਵਿਕੀ ਸੀ। ਪਰ ਫਿਰ ਵੀ ਭਾਈ Todarmal ji ਦੀ ਸੇਵਾ ਨੂੰ ਵੇਖੋ ਕਿ ਉਹਨਾਂ ਨੇ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਵੀ ਉਹਦਾ ਨਾਮ, ਉਹਦੀ ਸੇਵਾ ਆਪਣੇ ਲੇਖੇ ਨਹੀਂ ਲਈ, ਸਗੋਂ ਗੁਰੂ ਜੀ ਨੂੰ ਵੀ ਕਹਿ ਦਿੱਤਾ ਕਿ ਗੁਰੂ ਜੀ, ਅੱਜ ਮੇਰਾ ਵੰਸ਼ ਇੱਥੇ ਹੀ ਖਤਮ ਕਰ ਦਿੱਤਾ ਜਾਵੇ, ਤਾਂ ਕਿ ਕੱਲ੍ਹ ਨੂੰ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਇਹ ਨਾ ਬੋਲ ਸਕਣ ਕਿ ਆਹ ਜ਼ਮੀਨ ਸਾਡੇ ਬਜ਼ੁਰਗਾਂ ਨੇ ਖਰੀਦੀ ਸੀ, ਅਸੀਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਪਰ ਸਾਧ ਸੰਗਤ ਜੀ, ਮਾਫ ਕਰਨਾ, ਅੱਜ ਅਸੀਂ ਕੋਈ ਵੀ ਸੇਵਾ ਕਰਦੇ ਹਾਂ, ਮੰਨ ਲਓ ਗੁਰਦੁਆਰੇ 'ਚ ਏਸੀ ਲੱਗ ਗਿਆ, ਅਸੀਂ ਉਸ ਤੇ ਵੀ ਆਪਣਾ ਨਾਮ ਲਿਖਵਾਉਂਦੇ ਹਾਂ, ਇਹ ਏਸੀ ਦੀ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ ਕੀਤੀ ਗਈ ਹੈ, ਪੱਖੇ ਦੀ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ, ਗੁਰਦੁਆਰੇ ਦੇ ਬਰਤਨਾਂ ਦੀ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ। ਗੁਰਦੁਆਰਿਆਂ ਦੀ ਦੀਵਾਰਾਂ ਤੱਕ ਤੇ ਅਸੀਂ ਆਪਣੇ ਨਾਮ ਲਿਖਵਾਉਂਦੇ ਹਾਂ ਕਿ ਆਹ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ ਕੀਤੀ ਗਈ ਹੈ। ਕਿਉਂ? ਸਾਧ ਸੰਗਤ ਜੀ, ਉਸ ਵੇਲੇ ਜੇ ਭਾਈ Todarmal ji ਨੇ ਇੰਨੀ ਵੱਡੀ ਸੇਵਾ ਕਰਕੇ ਵੀ ਆਪਣੇ ਤੇ ਨਹੀਂ ਅਹੁਦਾ ਲਿੱਤਾ, ਤੇ ਅੱਜ ਅਸੀਂ ਕੌਣ ਹੁੰਦੇ ਹਾਂ ਛੋਟੀਆਂ ਛੋਟੀਆਂ ਸੇਵਾਵਾਂ ਕਰਕੇ? ਭਾਵੇਂ ਸੇਵਾ ਤੁਹਾਡੀ ਕੋਈ ਵੀ ਹੋਵੇ, ਅਸੀਂ ਕੌਣ ਹੁੰਦੇ ਹਾਂ ਉਸ ਸੇਵਾ ਦਾ ਨਾਮ ਆਪਣੇ ਉੱਤੇ ਲਿਖਵਾਉਣ ਵਾਲੇ? ਮਾਫ ਕਰਨਾ, ਅਸੀਂ ਤੇ ਗੁਰੂ ਦੀਆਂ ਪਾਲਕੀਆਂ ਤੱਕ ਨੂੰ ਨਹੀਂ ਛੱਡਿਆ, ਤਾਬਿਆਂ ਤੇ ਵੀ ਲਿਖਵਾਉਂਦੇ ਆ ਕਿ ਸੰਗਮਰਮਰ ਦੀ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ ਕੀਤੀ ਗਈ ਹੈ। ਸਾਧ ਸੰਗਤ ਜੀ, ਸਾਡੀ ਸੇਵਾ ਤੇ ਕੋਈ ਸੇਵਾ ਹੈ ਹੀ ਨਹੀਂ। ਗੁਰੂ ਰੂਪ ਸਾਧ ਸੰਗਤ ਜੀ, ਇੱਕ ਗੱਲ ਦੱਸੋ, ਡੇਲੀ।